ਕਿਤੇ ਲੱਗਦਾ ਸੱਚਖੰਡ ਸ਼੍ਰੀ ਰਮੰਦਰ ਸਾਹਿਬ ਵਿਖੇ ਪਹੁੰਚੇ ਹੋ ਤੇ ਪਿਤੇ ਦਿਨ ਜਿਹੜਾ ਕਿ ਵਿਸਤਾਰ ਜਿਹੜਾ ਕੀਤਾ ਗਿਆ ਸੀ ਪੰਜਾਬ ਸਰਕਾਰ ਦੇ ਮੇਰੇ ਤੇ ਅੱਜ ਗੁਰੂ ਰਾਮਦਾਸ ਜੀ ਦੇ ਘਰ ਦਿਲਪਾਲ ਸਾਹਿਬ ਮੱਥਾ ਟੇਕਣਾ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਤੋਂ 3 ਸਾਲ ਪਹਿਲਾਂ ਮੈਨੂੰ ਮੇਰੇ ਕੌਮੀ ਕਨਵੀਨਰ ਅਦਵਿੰਦ ਕੇਰਿਵਾਲ ਜੀ ਅਤੇ ਮੇਰੇ ਪਤਨ ਮਿੱਤਰ ਬਾਜੋਗ ਮੋਹਨ ਤੋਂ ਸਰਦਾਰ ਭਗਵੰਤ ਸਿੰਘ ਮਾਂਜੀ ਨੇ ਆਪਣੀ ਕੈਬਿਨਟ ਦੇ ਵਿੱਚ ਸ਼ਾਮਲ ਕੀਤਾ ਸੀ ਉਹ ਮੈਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਿੰਨਾ ਵੀ ਮੈਨੂੰ ਟਾਈਮ ਦਿੱਤਾ ਬਹੁਤ ਵਧੀਆ ਸੇਵਾ ਕੀਤੀ ਹੈ ਸੋ ਮੈਂ ਅੱਜ ਮਹਾਰਾਜ ਦਾ ਇਸ ਸ਼ਗਨਨਾ ਕਰਨਾ ਹੈ ਧੰਨਵਾਦ ਕਰਨਾ ਹੈ ਕਿ ਤੂੰ ਤੇਰੀ ਕਿਰਪਾ ਦੇ ਨਾਲ ਹੀ ਇਹ ਸਾਰੇ ਮੌਕੇ ਪ੍ਰਾਪਤ ਹੋਏ ਪਰ ਹੁਣ ਮੈਂ ਅੱਗੇ ਵੀ ਪੰਜਾਬ ਦੀ ਸੇਵਾ ਕਰਦੇ ਰਹੀਏ ਇਹ ਅਰਦਾਸ ਕਰਕੇ ਆਇਆ ਜਿੰਨਾ ਚਿਰ ਤੱਕ ਪੰਜਾਬ ਦੰਗਲਾ ਪੰਜਾਬ ਨਹੀਂ ਬਣ ਜਾਂਦਾ ਉਹਨਾਂ ਤੱਕ ਆਪਣੀ ਜੰਗ ਜਿਹੜੀ ਆ ਉਹ ਜਾਰੀ ਰਵੂਗੀ ਕਿਉਂਕਿ ਅਸੀਂ ਉਹਦਿਆਂ ਲਈ ਨਹੀਂ ਆਏ ਅਸੀਂ ਅਮਰੀਕਾ ਛੱਡ ਕੇ ਜਿਹੜਾ ਪੰਜਾਬ ਦੇ ਭਲੇ ਵਾਸਤੇ ਆਏ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਆਏ ਉਹ ਜੰਗ ਜਿਹੜੀ ਸਾਡੀ ਜਾਦੀ ਹੈ ਉਹ ਜਾਦੀ ਰਹੂਗੀ ਇਸ ਕਰਕੇ ਅੱਜ ਗੁਰੂ ਅਗੰਗਦ ਸਾਹਿਬ ਦੇ ਘਰ ਆਵਾਸ ਕੀਤੀ ਤਾਂ ਕਿ ਜਾਰੇ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਮੰਤਰੀ ਨੂੰ ਕੈਬਨਿਟ ਦਾ ਅਹੁਦਾ ਮਿਲਦਾ ਪਰ ਤੁਹਾਡੇ ਤੋਂ ਵਾਪਸ ਲਿਆ ਗਿਆ ਹੁਣ ਇੱਕ ਹੀ ਮੰਤਰੀ ਰਹਿ ਗਿਆ ਅੰਮ੍ਰਿਤਸਰ ਦੇ ਵਿੱਚ ਕੋਈ ਗੱਲ ਨਹੀਂ ਆਪਾਂ ਐਮਐਲਏ ਆ ਗਏ ਆ ਬੜੀਆਂ ਪਾਪਦਾਂ ਨੇ ਕੋਈ ਗੱਲ ਨਹੀਂ ਅਮਰਸਰ ਦੇ ਹਰ ਕੰਮ ਕਰਾਂਗੇ ਪਹਿਲ ਦੇ ਹੱਥ ਤੇ ਕਰਾਂਗੇ ਅਮਰਸਰ ਜਿਲ੍ਹਾ ਸਾਡਾ ਸਾਡਾ ਜਿਲ੍ਹਾ ਕੋਈ ਗੱਲ ਨਹੀਂ ਸਮੇਂ-ਸਮੇਂ ਤੇ ਸੇਤ ਤੇ ਉੱਤੇ ਜਿਹੜੇ ਅਹੁਦੇ ਆ ਬਦਲਦੇ ਰਹਿੰਦੇ ਆ ਹੋ ਸਕਦਾ ਕਿ ਹੋਰ ਸਾਥੀ ਨੂੰ ਉਹਦਾ ਮਿਲ ਜੇ ਮੌਕਾ ਮਿਲ ਜੇ ਸੋ ਅਸੀਂ ਜਿੰਨੇ ਵੀ ਅਸੀਂ ਸਭ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਅਮਰਸਰ ਜਿਲ੍ਹੇ ਦਾ ਆਪਣੇ ਸ਼ਹਿਰ ਦਾ ਜਿੰਨਾ ਵੱਧ ਤੋਂ ਵੱਧ ਪਹਲਾ ਹੋਇਆ ਉਹਨਾਂ ਨੂੰ ਕਰਸੋ ਜੋ ਅੱਜ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚੇ ਹੋ ਤੇ ਪਿਛਲੇ ਦਿਨ ਜਿਹੜਾ ਕਿ ਵਿਸਤਾਰ ਜਿਹੜਾ ਕੀਤਾ ਗਿਆ ਸੀ ਪੰਜਾਬ ਸਰਕਾਰ ਦੇ ਮਿਲ ਕੇ ਨਹੀਂ ਅੱਜ ਗੁਰੂ ਰਾਮਦਾਸ ਜੀ ਦੇ ਘਰ ਬਲਪਾ ਸਾਹਿਬ ਮੱਥਾ ਟੇਕਣਾ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਤੋਂ 3 ਸਾਲ ਪਹਿਲਾਂ ਮੈਨੂੰ ਮੇਰੇ ਕੌਮੀ ਕਨਵੀਨਰ ਅਦਵਿੰਦ ਕੇ ਜੀ ਬਾਦ ਜੀ ਅਤੇ ਮੇਰੇ ਪਤਨ ਮਿੱਤਰ ਬਾਂਜੋਗ ਮੋਹਨਪਤਰੀ ਸਰਦਾਰ ਭਗਵੰਤ ਸਿੰਘ ਮਾਂਜੀ ਦੇ ਆਪਣੀ ਕੈਬਿਨਟ ਦੇ ਵਿੱਚ ਸ਼ਾਮਲ ਕੀਤਾ ਸੀ ਉਹ ਮੈਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਿੰਨਾ ਵੀ ਮੈਨੂੰ ਟਾਈਮ ਦਿੱਤਾ ਬਹੁਤ ਵਧੀਆ ਸੇਵਾ ਕੀਤੀ ਹੈ ਸੋ ਮੈਂ ਅੱਜ ਮਹਾਰਾਜ ਦਾ ਇਸ ਸ਼ਗਨਨਾ ਕਰਨਾ ਹੈ ਧੰਨਵਾਦ ਕਰਨਾ ਹੈ ਕਿ ਤੂੰ ਤੇਰੀ ਕਿਰਪਾ ਦੇ ਨਾਲ ਹੀ ਇਹ ਸਾਰੇ ਮੌਕੇ ਪ੍ਰਾਪਤ ਹੋਏ ਪਰ ਹੁਣ ਮੈਂ ਅੱਗੇ ਵੀ ਪੰਜਾਬ ਦੀ ਸੇਵਾ ਕਰਦੇ ਰਹੀਏ ਇਹ ਅਰਦਾਸ ਕਰਕੇ ਹਾਂ ਜਿੰਨਾ ਚਿਰ ਤੱਕ ਪੰਜਾਬ ਰੰਗਲਾ ਪੰਜਾਬ ਨਹੀਂ ਬਣ ਜਾਂਦਾ ਉਹਨਾਂ ਤੱਕ ਆਪਣੀ ਜੰਗ ਜਿਹੜੀ ਆ ਉਹ ਜਾਰੀ ਰੱਖੂਗੀ ਕਿਉਂਕਿ ਅਸੀਂ ਅਹੁਦਿਆਂ ਲਈ ਨਹੀਂ ਆਏ ਅਸੀਂ ਅਮਰੀਕਾ ਛੱਡ ਕੇ ਜਿਹੜਾ ਪੰਜਾਬ ਦੇ ਭਲੇ ਵਾਸਤੇ ਆਏ ਆ ਪੰਜਾਬ ਨੂੰ ਲੰਗੜਾ ਪੰਜਾਬ ਬਣਾਉਣ ਵਾਸਤੇ ਆਏ ਉਹ ਜੰਗ ਜਿਹੜੀ ਸਾਡੀ ਜਾਦੀ ਹੈ ਉਹ ਜਾਦੀ ਰਹੂਗੀ ਇਸ ਕਰਕੇ ਅੱਜ ਗੁਰੂ ਅਗੰਗਦ ਸਾਹਿਬ ਜੀ ਦੇ ਘਰ ਅਰਵਾਸ ਕੀਤੀ ਤਾਂ ਕਹਿਿਆ ਜਾ ਰਿਹਾ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਮੰਤਰੀ ਨੂੰ ਕੈਬਨਿਟ ਦਾ ਅਹੁਦਾ ਮਿਲਦਾ ਪਰ ਤੁਹਾਡੇ ਤੋਂ ਵਾਪਸ ਲਿਆ ਗਿਆ ਹੁਣ ਇੱਕ ਹੀ ਮੰਤਰੀ ਰਹਿ ਗਿਆ ਅੰਮ੍ਰਿਤਸਰ ਦੇ ਵਿੱਚ ਕੋਈ ਗੱਲ ਨਹੀਂ ਆਪਾਂ ਐਮਐਲਏ ਆ ਗਏ ਆ ਬੜੀਆਂ ਪਾਵਨ ਨੇ ਕੋਈ ਗੱਲ ਨਹੀਂ ਅਮਲਸਰ ਦੇ ਹਰ ਕੰਮ ਕਰਾਂਗੇ ਪਹਿਲ ਦੇ ਹੱਥ ਤੇ ਕਰਾਂਗੇ ਅਮਲਸਰ ਜਿਲ੍ਹਾ ਸਾਡਾ ਸਾਡਾ ਜਿਲ੍ਹਾ ਕੋਈ ਗੱਲ ਨਹੀਂ ਸਮੇਂ-ਸਮੇਂ ਤੇ ਸੇਤ ਤੇ ਉੱਤੇ ਜਿਹੜੇ ਅਹੁਦੇ ਆ ਬਦਲਦੇ ਰਹਿੰਦੇ ਆ ਹੋ ਸਕਦਾ ਕਿ ਹੋਰ ਸਾਥੀ ਨੂੰ ਉਹਦਾ ਮਿਲ ਜੇ ਮੌਕਾ ਮਿਲ ਜੇ ਸੋ ਅਸੀਂ ਜਿੰਨੇ ਵੀ ਅਸੀਂ ਸਭ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਅਮਲਸਰ ਜਿਲ੍ਹੇ ਦਾ ਆਪਣੇ ਸ਼ਹਿਰ ਦਾ ਜਿੰਨਾ ਵੱਧ ਤੋਂ ਵੱਧ ਪੱਲਾ ਹੋਇਆ ਉਹਨਾਂ ਨੂੰ ਕਸ